ਜਿੰਨੀ ਕਰਾਪਸ਼ਨ ਜ਼ਿਲ੍ਹਾ ਮੁਹਾਲੀ ਦੇ ਤਹਿਸੀਲਾਂ ਦੇ ਵਿੱਚ ਆ ਚੱਲ ਰਹੀ ਹੈ ਲੋਕਾਂ 'ਚ ਤਰਾਹੀ ਤਰਾਹੀ ਹੋਈ ਪਈ ਹੈ ਇੱਕ ਰਿਸ਼ਤੀ ਦਾ ਰੇਟ ਜੋ ਸਾਨੂੰ ਸੁਣਨ ਨੂੰ ਮਿਲਦਾ ਇੱਕ ਲੱਖ ਰੁਪਏ ਤੇ 1.5 ਲੱਖ ਰੁਪਏ ਜਿਹੜੀ ਕਰਾਪਸ਼ਨ ਲਈ ਜਾਂਦੀ ਹੈ ਜੇ ਤੁਸੀਂ ਗੱਲ ਕਰੋ ਪਟਵਾਰਖਾਨੇ ਦੀ ਕੋਈ ਤੁਸੀਂ ਫਰਦ ਲੈਣ ਚਲੇ ਜਾਓ ਤਾਂ ਕਰਾਪਸ਼ਨ ਜੇ ਤੁਸੀਂ ਗੱਲ ਕਰੋ 30 ਸਾਲਾਂ ਦੀ ਤਾ ਕ੍ਰਪਸ਼ਨ ਹਰੇਕ ਜਗ੍ਹਾ ਇੰਨੀ ਕ੍ਰਪਸ਼ਨ ਹੋ ਰਹੀ ਹੈ ਸਾਡੀ ਭੈ ਅਨਮੋਲ ਗਗਨਵਾਲ ਜੋ ਕਿ ਐਮਐਲਏ ਕੈਬਨਿਟ ਮੰਤਰੀ ਇਹ ਹਸ ਹਲਕੇ ਤੋਂ ਨੇ ਮੇਰਾ ਖਿਆਲ ਹੈ ਵੀ ਉਹ ਵੀ ਅੱਖਾਂ ਬੰਦ ਕਰਕੇ ਬੈਠੇ ਨੇ ਕੀ ਕਰਦਾ ਸੀਐਮ ਸਾਹਿਬ ਜੇ ਤੁਸੀਂ ਸਾਨੂੰ 5 ਦਿਨ ਦਾ ਸਮਾਂ ਦਿਓ ਕਿ ਅਸੀਂ ਕ੍ਰਪਸ਼ਨ ਨੂੰ ਫੜੀਏ ਅਸੀਂ ਕ੍ਰਪਸ਼ਨ ਨੂੰ ਤੁਹਾਨੂੰ ਦੱਸੀਏ ਕਿੱਥੇ ਹੁੰਦੀ ਹੈ ਅਸੀਂ ਤੇ ਅਫਸਰ ਨੂੰ ਫੜਾਈਏ ਤਉ ਅਫਸਰ ਨੂੰ ਤੁਸੀਂ ਡਿਸਮਿਸ ਕਰੋਗੇ ਨਾ ਕਿ ਸਸਪੈਂਡ ਕਰੋਗੇ ਚਾਵਲਾ ਸਾਹਿਬ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਆਖਰ ਕਾਰਨ ਕੀ ਹੈ ਕੀ ਬਤਾਏ ਦਿਓ ਦੇਖੋ ਸਾਡਾ ਜ਼ਿਲ੍ਹਾ ਮੋਹਾਲੀ ਦੇ ਵਿੱਚ ਅੰਤਾਂ ਦੀ ਕਰਪਸ਼ਨ ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਅੰਤਾਂ ਦੀ ਕਰਪਸ਼ਨ ਤਹਿਸੀਲਾਂ ਦੇ ਵਿੱਚ ਚੱਲ ਰਹੀ ਹੈ ਲੇਕਿਨ ਜਿੰਨੀ ਕਰਪਸ਼ਨ ਜ਼ਿਲ੍ਹਾ ਮੁਹਾਲੀ ਦੇ ਤਹਿਸੀਲਾਂ ਦੇ ਵਿੱਚ ਅੱਜ ਚੱਲ ਰਹੀ ਹੈ ਲੋਕਾਂ 'ਚ ਤਰਾਹੀ ਤਰਾਹੀ ਹੋਈ ਪਈ ਹੈ ਇੱਕ ਰਿਸਤੀ ਦਾ ਰੇਟ ਜੋ ਸਾਨੂੰ ਸੁਣਨ ਨੂੰ ਮਿਲਦਾ ਇੱਕ ਲੱਖ ਰੁਪਏ ਤੇ 1.5 ਲੱਖ ਰੁਪਏ ਜਿਹੜੀ ਕਰਾਪਸ਼ਨ ਲਈ ਜਾਂਦੀ ਹੈ ਇਸ ਤਰੀਕੇ ਨਾਲ ਲੋਕਾਂ ਦਾ ਬਹੁਤ ਬੁਰਾ ਹਾਲ ਹੈ ਜਿਸ ਟਾਈਮ ਆਮ ਆਦਮੀ ਦੀ ਸਰਕਾਰ ਆਈ ਲੋਕਾਂ ਨੂੰ ਕਹਿ ਕੇ ਆਈ ਕਿ ਇਹ ਆਮ ਲੋਕਾਂ ਦੀ ਸਰਕਾਰ ਹੈ ਲੋਕਾਂ ਨੇ 92 ਐਮਐਲਏ ਬਣਾ ਕੇ ਇਹਨਾਂ ਦੀ ਸਰਕਾਰ ਬਣਾਈ ਅੱਜ ਲੋਕ ਬੜੇ ਪਸਤਾ ਰਹੇ ਆ ਛੋਟੇ ਤੇ ਲੈ ਕੇ ਵੱਡਾ ਗਰੀਬ ਤੇ ਲੈ ਕੇ ਅਮੀਰ ਅੱਜ ਇਹਨਾਂ ਦੇ ਕੰਨੀ ਦੇਖ ਕੇ ਰੋ ਰਹੇ ਹੈ ਕਿ ਉਹ ਕਿਹੜਾ ਵਕਤ ਸੀਗਾ ਜਿਹੜੇ ਵਕਤ ਅਸੀਂ ਆਮ ਆਦਮੀ ਦੀ ਸਰਕਾਰ ਬਣਾਈ ਜੇ ਤੁਸੀਂ ਗੱਲ ਕਰੋ ਪਟਵਾਰਖਾਨੇ ਦੀ ਕੋਈ ਤੁਸੀਂ ਫਰਦ ਲੈਣ ਚਲੇ ਜਾਓ ਤਾ ਕਰਪਸ਼ਨ ਜੇ ਤੁਸੀਂ ਗੱਲ ਕਰੋ 30 ਸਾਲਾਂ ਦੀ ਤਾ ਕਰਪਸ਼ਨ ਹਰੇਕ ਜਗ੍ਹਾ ਇੰਨੀ ਕਰਪਸ਼ਨ ਹੋ ਰਹੀ ਹੈ ਸਾਡੀ ਭੈ ਅਨਮੋਲ ਗਗਨ ਮਾਨ ਜੋ ਕਿ ਐਮ ਐਲ ਏ ਕੈਬਨਿਟ ਮੰਤਰੀ ਇਹ ਹਸ ਹਲਕੇ ਤੋਂ ਨੇ ਮੇਰਾ ਖਿਆਲ ਹੈ ਵੀ ਉਹ ਵੀ ਅੱਖਾਂ ਬੰਦ ਕਰਕੇ ਬੈਠੇ ਨੇ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਪਿਛਲੇ ਦਿਨੀ ਜੋ ਰਾਜਪੁਰੇ ਤਹਿਸੀਲ ਦੇ ਵਿੱਚ ਜਾ ਕੇ ਅਚਨਚੇ ਚੈਕਿੰਗ ਕਰੀ ਲੇਕਿਨ ਜਿੱਥੇ ਮੁੱਖ ਮੰਤਰੀ ਸਾਹਿਬ ਤੁਸੀਂ ਜਾਣਦੇ ਹੋ ਉਹ ਕਦੇ ਵੀ ਅਚਨਚੇਤ ਚੈਕਿੰਗ ਨਹੀਂ ਹੁੰਦੀ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਨਾ ਕਿ ਤੁਸੀਂ ਆਪਣੇ ਵੱਲੋਂ ਤਹਿਸੀਲਾਂ ਦੇ ਵਿੱਚ ਆਪਣੇ ਪ੍ਰਾਈਵੇਟ ਤੌਰ ਤੇ ਨੁਮਾਇंदे ਭੇਜੋ ਉਹਨਾਂ ਤੋਂ ਪਤਾ ਕਰਵਾਓ ਕਿ ਕਿੰਨੀ ਕ腐ਸ਼ਨ ਹੋ ਰਹੀ ਹੈ ਨਾਲ ਹੀ ਮੈਂ ਇੱਥੇ ਬੇਨਤੀ ਵੀ ਕਰਦਾ ਸੀਐਮ ਸਾਹਿਬ ਜੇ ਤੁਸੀਂ ਸਾਨੂੰ 5 ਦਿਨ ਦਾ ਸਮਾਂ ਦਿਓ ਕੀ ਅਸੀਂ ਕਰਪਸ਼ਨ ਨੂੰ ਫੜੀਏ ਅਸੀਂ ਕਰਪਸ਼ਨ ਨੂੰ ਤੁਹਾਨੂੰ ਦੱਸੀਏ ਕਿੱਥੇ ਹੁੰਦੀ ਹੈ ਅਸੀਂ ਮੌਕੇ ਤੇ ਅਫਸਰ ਨੂੰ ਫੜਾਈਏ ਤਾਂ ਉਹ ਅਫਸਰ ਨੂੰ ਤੁਸੀਂ ਡਿਸਮਿਸ ਕਰੋਗੇ ਨਾ ਕਿ ਸਸਪੈਂਡ ਕਰੋਗੇ ਤੁਹਾਡੇ ਜਿੰਨੇ ਵੀ ਅਸੀਂ ਇਸ ਤਰ੍ਹਾਂ ਦੇ ਕਰਪਸ਼ਨ ਵਾਲੇ ਕੇਸ ਦੇਖੇ ਆ ਉਥੋਂ ਤਾਂ ਉਸ ਅਫਸਰ ਦੀ ਬਦਲੀ ਤੱਕ ਨਹੀਂ ਕੀਤੀ ਜਾਂਦੀ ਹੁਣ ਇਹਦੇ ਵਿੱਚ ਕੀ ਮੰਨਿਆ ਜਾਵੇ ਕਿ ਤੁਸੀਂ ਔਰ ਤੁਹਾਡੇ ਨੁਮਾਇੰਦਿਆਂ ਨੇ ਉਸ ਅਫਸਰ ਨੂੰ ਆਪਣੇ ਲਾਲਚ ਲਈ ਰੱਖਿਆ ਆਪਣੇ ਲਾਲਚ ਲਈ ਲਾਇਆ ਲੋਕਾਂ ਦਾ ਗਲ ਵਡਣ ਲਈ ਲਾਇਆ ਤੇ ਲੋਕਾਂ ਦਾ ਬੇੜਾ ਗਰਖ ਹੋ ਚੁੱਕਿਆ ਅੱਜ ਲੋਕ ਬਹੁਤ ਪਰੇਸ਼ਾਨ ਹੈ ਕੁੰਭ ਕਰਨ ਦੀ ਨੀਂਦ ਦੇ ਵਿੱਚੋਂ ਤੁਸੀਂ ਜਾਗੋ ਔਰ ਜਾਗੋ ਤਾਂ ਕਿ ਲੋਕਾਂ ਨੂੰ ਜਿਹੜੀ ਹੈਗੀ ਆ ਰਾਹਤ ਮਿਲ ਸਕੇ ਚਾਵਲਾ ਸਾਹਿਬ ਤੁਸੀਂ ਕਹਿ ਰਹੇ ਹੋ ਕਰਪਸ਼ਨ ਬਹੁਤ ਜ਼ਿਆਦਾ ਹੈ ਪਰ ਕਿਤੇ ਕਿਤੇ ਮੁੱਖ ਮੰਤਰੀ ਸਾਹਿਬ ਦਾਵਾ ਕਰ ਰਹੇ ਨੇ ਕਿ ਅਸੀਂ 700 ਦੇ ਕਰੀਬ ਜਿਹੜੇ ਆ ਲੋਕ ਫੜ ਚੁੱਕੇ ਆ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ ਮੈਂ ਸਾਈਡ ਬੋਰਡ ਤੇ ਲੱਗੇ ਹੋਣੇ ਮੈਂ ਪੁੱਛਣਾ ਚਾਹਨਾ ਸੀਐਮ ਸਾਹਿਬ ਨੂੰ ਕਿ ਜਿਹੜੇ ਕਰਾਪਸ਼ਨ ਕਰਦੇ ਹੋਏ ਲੋਕ ਫੜੇ ਗਏ ਆ ਇੱਥੇ ਦੀ ਮੈਂ ਵਿਜੀਲੈਂਸ ਵਿਭਾਗ ਨੂੰ ਵੀ ਬੇਨਤੀ ਕਰਦਾ ਚੀਫ ਸਾਹਿਬ ਨੂੰ ਕਿ ਤੁਸੀਂ ਵੀ ਬਹੁਤ ਵੱਡੇ ਵੱਡੇ ਜਿਹੜੇ ਕੰਮ ਕੀਤੇ بڑے ਅੱਛੇ ਉਪਰਾਲੇ ਕੀਤੇ ਲੇਕਿਨ ਤੁਸੀਂ ਸਾਡੇ ਖਰੜ ਜ਼ਿਲ੍ਹੇ ਦੀਆਂ ਜੋ ਤਹਿਸੀਲਾਂ ਇਹਨਾਂ ਵਿੱਚ ਜਿੰਨੀ ਕਰਾਪਸ਼ਨ ਹੋਣ ਚੱਲ ਰਹੀ ਹੈ ਮੇਰੀ ਬੇਨਤੀ ਹੈ ਤੁਸੀਂ ਐਮ ਸੀਐਮ ਸਾਬ ਤੱਕ ਪਹਚਾਓ ਜੋ ਤੁਸੀਂ ਹਜ ਤੱਕ ਕ੍ਰਾਪਸ਼ਨ ਦੇ 700 ਦੇ ਕਰੀਬ ਦੱਸ ਰਹੇ ਹਨ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਜਿਹੜੇ ਬੰਦੇ ਫੜੇ ਨੇ ਉਹ ਵਿਚਾਰੇ ਕੋਈ ਏਐਸਆਈ ਕੋਈ ਸਬ ਇੰਸਪੈਕਟਰ ਕੋਈ ਹੌਲਦਾਰ ਕੋਈ 500 ਦੀ ਰਿਸ਼ਵਤ ਕੋਈ 2000 ਦੀ ਰਿਸ਼ਵਤ ਕੋਈ 5000 ਦੀ ਰਿਸ਼ਵਤ ਇਸ ਤਰੀਕੇ ਨਾਲ ਇਹਨਾਂ ਨੇ ਜਿਹੜੀ ਗਿਣਤੀ ਵਧਾਈ ਜਿਹੜੇ ਲੋਕ ਲੱਖਾਂ ਰੁਪਏ ਦੀ ਰਿਸ਼ਵਤ ਲੈ ਰਹੇ ਹਨ ਹਰ ਰੋਜ਼ 20 ਤੋਂ 30 ਲੱਖ ਰੁਪਇਆ ਇੱਕ ਤਹਿਸੀਲ ਦੇ ਵਿੱਚੋਂ ਇਕੱਠਾ ਕਰਕੇ ਲਿਜਾ ਰਹੇ ਆ ਉਹ ਕਿੱਥੇ ਜਾ ਰਿਹਾ ਹੈ ਉਹਦੇ ਲਈ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਕੋਈ ਚੰਗਾ ਉਪਰਾਲਾ ਕਰੋ ਤਾਂ ਕਿ ਲੋਕ ਤੁਹਾਡੀ ਵਾਹ ਵਾਹ ਕਰਨ ਲੋਕ ਆ ਜਰੂਰ ਰਹੇ ਇੱਕ ਐਨਓਸੀ ਦਾ ਮੁੱਦਾ ਵੀ ਬਹੁਤ ਉੱਠ ਰਿਹਾ ਲੋਕਾਂ ਨੂੰ ਜਿਹੜਾ ਸਰਕਾਰ ਨੇ ਡੰਗ ਲਾ ਦਿੱਤਾ ਲੁੱਟ ਮਚਾਈ ਪਈ ਹੈ ਇਨਸਟਿਟਿਊਸ਼ਨ ਦੇ ਕਿਹਾ ਆਰਕੀਟੈਕਟਾਂ ਲੈ ਨੇ ਅਫਸਰਾਂ ਤੱਕ ਵੀ ਜਿਹੜੇ ਇਹ ਸਾਰੇ ਸੁਤਫਾੰਦੇ ਨੇ ਕੀ ਕਹਿਣਾ ਚਾਹਦੇ ਹੋ ਦੇਖੋ ਜਿਸ ਟਾਈਮ ਸਾਡੀ ਕਾਂਗਰਸ ਦੀ ਸਰਕਾਰ ਸੀਗੀ ਇੱਕ ਐਪਲੀਕੇਸ਼ਨ ਦੇ ਕੇ 50 ਰੁਪਏ ਫੀਸ ਸੀਗੀ ਜਦੋਂ ਐਨਓਸੀ ਮਿਲ ਜਾਂਦੀ ਸੀਗੀ ਅੱਜ ਸਰਕਾਰ ਨੇ ਪਿਛਲੇ ਮਹੀਨੇ ਇੱਕ ਹੁਕਮ ਕੀਤਾ ਕਿ ਜੇ ਤੁਸੀਂ ਐਨਓਸੀ ਲੈਣੀ ਹੈ ਤੁਸੀਂ ਆਰਕੀਟੈਕਟ ਕੋਲ ਜਾ ਕੇ ਐਨਓਸੀ ਨੂੰ ਅਪਲਾਈ ਕਰੋ ਫਿਰ ਤੁਹਾਨੂੰ ਐਨਓਸੀ ਮਿਲੂਗੀ ਜਦੋਂ ਅਸੀਂ ਆਰਕੀਟੈਕਟ ਕੋਲ ਸਾਡੇ ਲੋਕ ਪਬਲਿਕ ਜਾਂਦੀ ਹੈ ਉਹਨਾਂ ਕੋਲ 10 ਤੋਂ ਲੈ ਕੇ 20000 ਰੁਪਏ ਸਾਨੂੰ ਜਿਹੜਾ ਹੈਗਾ ਇੱਕ ਐਨਓਸੀ ਦੇਣ ਨੂੰ ਦੇਣਾ ਪੈਂਦਾ ਉਹ ਤੋਂ ਬਾਅਦ ਸਾਨੂੰ ਜਿਹੜੀ ਐਨਓਸੀ ਮਿਲਦੀ ਹੈ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਨਾ ਸਾਡੇ ਛੋਟੇ ਸ਼ਹਿਰਾਂ 'ਚ ਕੁਰਾਲੀ ਵਰਗੇ ਸ਼ਹਿਰਾਂ 'ਚ ਹੋਰ ਅਨੇਕਾਂ ਸ਼ਹਿਰਾਂ 'ਚ ਜਿੱਥੇ ਸਾਡੇ ਬਹੁਤ ਪੁਰਾਣੇ ਘਰ ਬਣੇ ਹੋਏ ਐ ਉਹਨਾਂ ਨੂੰ ਇੱਕ ਕਲੋਨੀ ਦਾ ਨਾਮ ਜਿਹੜਾ ਹੈਗਾ ਹਾਊਸ ਦੇ ਵਿੱਚ ਦੇ ਦਿੱਤਾ ਜਾਂਦਾ ਜਦੋਂ ਉਸ ਪਲਾਟ ਨੂੰ ਬਣਾਉਣ ਲੱਗਦੇ ਐ ਤਾਂ ਫਿਰ ਵੀ ਕਮੇਟੀ ਕਹਿੰਦੀ ਐ ਔਰ ਤਹਿਸੀਲ ਦੇ ਵਿੱਚ ਕਿਹਾ ਜਾਂਦਾ ਕਿ ਤੁਸੀਂ ਐਨਓਸੀ ਲੈ ਕੇ ਆਓ ਮੈਂ ਦੱਸਣਾ ਚਾਹਨਾ ਵੀ ਉਹਨੂੰ ਕਮੇਟੀ ਵੱਲੋਂ ਜਿਹੜਾ ਨਾਮ ਹੈ ਉਹ ਹੁਣ ਦਿੱਤਾ ਗਿਆ ਉਹ ਬਹੁਤ ਪੁਰਾਣੇ 100-100 ਸਾਲ ਪੁਰਾਣੇ ਮਹੱਲੇ ਚੱਲਦੇ ਆ ਰਹੇ ਐ ਜਿਨ੍ਹਾਂ ਨੂੰ ਕੇ ਨਾਮ ਹੁਣ ਦਿੱਤਾ ਇਹਨਾਂ ਪਰ ਵੀ ਤੁਸੀਂ ਕੋਈ ਰਹਿਮ ਕਰੋ ਅਗਰ ਹੁਣ ਵੀ ਇਹ ਹੈ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਵੀ ਇਹ ਡੁੱਟ ਖੁੱਟ ਇਸ ਵਕਤ ਮੋਰੀ ਇਹ ਐਨਓਸੀ ਦੇ ਵਿੱਚ ਜਿਹੜੀ ਹੈ ਬਦਲਾਅ ਨਹੀਂ ਸਰਕਾਰ ਕਰਦੀ ਤਾਂ ਮੇਰਾ ਇਲੈਕਸ਼ਨ ਵੀ ਹੋ ਜਾਵੇਗਾ ਅਗਲਾ ਐਕਸ਼ਨ ਸਾਡਾ ਜਿਹੜਾ ਅਸੀਂ ਕਮੇਟੀਆਂ ਦੇ ਵਿੱਚ ਤਹਿਸੀਲਾਂ ਦੇ ਵਿੱਚ ਪਟਵਾਰਖਾਨਿਆਂ ਦੇ ਵਿੱਚ ਜਾ ਕੇ ਸ਼ਰਿਆਮ ਜਿਹੜੀ ਕਰਪਸ਼ਨ ਲੰਦੇ ਆ ਅਸੀਂ ਆਪ ਦੇ ਬੰਦੇ ਭੇਜ ਕੇ ਉਹਨਾਂ ਨੂੰ ਕਰਪਸ਼ਨ ਲੰਦੇ ਹੋਏ ਫੜਾਂਗੇ ਔਰ ਪੂਰਾ ਨਾਕਾ ਲਾਵਾਂਗੇ ਜਿੱਦਾਂ ਸਰਕਾਰ ਨੇ ਕਿਹਾ ਕਿ ਅਸੀਂ ਚਿੱਟਾ ਬੰਦ ਕਰੂਗੇ ਸਰਕਾਰ ਤੋਂ ਨਾ ਤਾਂ ਚਿੱਟਾ ਬੰਦ ਹੋਇਆ 4 ਘੰਟਿਆਂ ਚ 4 ਦਿਨਾਂ ਚ ਨਾ ਹੀ ਕਰਪਸ਼ਨ ਬੰਦ ਹੋਈ ਹੈ ਔਰ ਇਹ ਦੋਨੇ ਕੰਮ ਹੁਣ ਸਾਨੂੰ اپੋਜੀਸ਼ਨ ਨੂੰ ਸਾਰੀ ਪਾਰਟੀਆਂ ਨੂੰ ਇਕੱਠੇ ਹੋ ਕੇ ਕਰਨੇ ਪੈਣਗੇ ਤਾਂ ਕਿ ਸਰਕਾਰ ਸੁੱਤੀ ਹੋਈ ਨੂੰ ਜਗਾਈਏ 22 ਸਾਲ ਹੋ ਗਏ ਇਹਨਾਂ ਨੇ ਬਹੁਤ ਲੁੱਟ ਲਿਆ ਲੋਕਾਂ ਨੂੰ ਹੁਣ ਲੁੱਟ ਖਸੁੱਟ ਤੇ ਸਰਕਾਰਾਂ ਤੋਂ ਬਚਾਉਣ ਲਈ ਸਾਰੀ ਤਮਾਮ اپੋਜੀਸ਼ਨ ਦੀ ਲੀਡਰਸ਼ਿਪ ਨੂੰ ਇਕੱਠੀ ਹੋ ਕੇ ਇੱਕ ਹੰਬੜਾ ਮਾਰਨਾ ਪਊਗਾ ਕਿ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਇਹਨਾਂ ਨੂੰ ਲਾਂਬੇ ਕਰੀਏ ਤਾਂ ਹਲਕਾ ਖਾਲੜ ਦੇ ਵਿੱਚ ਮੈਡਮ ਅਨਮੋਲ ਗਗਨ ਮਾਨ ਵੱਲੋਂ ਵੀ ਇੱਕ ਨੰਬਰ ਜਾਰੀ ਕੀਤਾ ਗਿਆ ਹੈ ਜੀ ਵੀ ਜੇ ਕੋਈ ਰਿਸ਼ਵਤ ਮੰਗ ਰਿਹਾ ਤਾਂ ਇਸ ਨੰਬਰ ਤੇ ਸੂਚਨਾ ਦਿੱਤੀ ਜਾਵੇ ਆ ਉਹ ਨੰਬਰ ਤੇ ਕੀ ਲੱਗਦਾ ਕੋਈ ਫੜਿਆ ਗਿਆ ਬੰਦਾ ਜੀ ਦੇਖੋ ਨਾ ਹੀ ਉਸ ਨੰਬਰ ਤੋਂ ਕੋਈ ਫੜਿਆ ਗਿਆ ਨਾ ਹੀ ਕੋਈ ਉਸ ਨੰਬਰ ਤੇ ਹੁਣ ਤੱਕ ਸੂਚਨਾ ਜਿਹੜੀ ਜਾਰੀ ਹੋਈ ਹੈ ਮੈਂ ਬੇਨਤੀ ਕਰਦਾ ਆਪਣੀ ਭੈਣ ਨੂੰ ਕਿ ਜੇ ਮੈਂ 5 ਦਿਨਾਂ ਦੇ ਵਿੱਚ ਕਰਾਪਸ਼ਨ ਲੰਦਾ ਹੋਇਆ ਅਫਸਰ ਜਾਂ ਕੋਈ ਕਰਮਚਾਰੀ ਫੜਾਂ ਜਾਂ ਤੁਹਾਨੂੰ ਮੌਕੇ ਤੇ ਸਾਬਤ ਕਰ ਦਵਾਂ ਤੇ ਤੁਸੀਂ ਉਸ ਨੂੰ ਡਿਸਮਿਸ ਕਰਵਾਉਂਗੇ ਸਸਪੈਂਡ ਜਾਂ ਬਦਲੀ ਨਹੀਂ ਕਰਵਾਉਂਗੇ ਜੇ ਤੁਸੀਂ ਇੰਨੀ ਗੱਲ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਵੀ ਮੈਂ 5 ਦਿਨ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਔਰ ਮੋਹਾਲੀ ਜ਼ਿਲ੍ਹੇ ਦੇ ਵਿੱਚੋਂ ਤਹਿਸੀਲਾ ਪੈਨੀਆਂ ਮੈਂ ਉੱਥੇ ਤੁਹਾਨੂੰ ਬਹੁਤ ਉੱਚ ਅਧਿਕਾਰੀਆਂ ਨੂੰ ਕਰਪਸ਼ਨ ਲੰਦੇ ਦਿਖਾਵਾਂਗਾ ਔਰ ਮੈਂ ਤੁਹਾਨੂੰ ਸਾਬਤ ਕਰਾਂਗਾ ਔਰ ਤੁਹਾਨੂੰ ਉਹ ਨੋਟ ਦੱਤੇ ਹੋਏ ਦਿਖਾਵਾਂਗਾ ਰਿਸ਼ਵਤ ਚਾਵਲਾ ਸਾਹਿਬ ਤੁਹਾਡੀ ਸਰਕਾਰ ਤੇ ਬਹੁਤ ਛੋਟੇ ਇਲਜ਼ਾਮ ਲੱਗਦੇ ਨੇ ਕਾਦੀ ਕਾਂਗਰਸਾਂ ਨੇ ਜੀਣਾ ਪੁੱਛਾ ਕਰ ਦਿੱਤਾ ਇਹ ਮਤਲਬ ਕਿਸੇ ਨੂੰ ਕੱਲ ਕਰੇ ਜੇ ਸਾਡੀ ਸਰਕਾਰ ਦੇ ਵਿੱਚ ਰਿਸ਼ਵਤ ਚੱਲੀ ਹੈ ਤਾਂ ਹੀ ਸਾਡੀ ਸਰਕਾਰ ਨੂੰ ਪਬਲਿਕ ਨੇ ਲਾਂਭੇ ਕੀਤਾ ਔਰ ਜਿਹੜੇ ਉਸ ਟਾਈਮ ਦੇ ਨਮਾਇंदे ਸੀਗੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਸ ਟਾਈਮ ਰਿਸ਼ਵਤ ਕਿਉਂ ਚੱਲਣ ਦਿੱਤੀ ਰੱਬ ਮੌਕਾ ਦੇਵੇ ਲੋਕ ਮੌਕਾ ਦੇਣ ਆਉਣ ਵਾਲੇ ਸਮੇਂ 'ਚ ਤੁਹਾਡੀ ਸਰਕਾਰ ਲੋਕਾਂ ਦੀ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ ਲੋਕਾਂ ਦੇ ਸਾਰੇ ਗਾਮ ਇੱਕ ਵੀ ਜਗ੍ਹਾ ਇੱਕ ਵੀ ਤਹਿਸੀਲ 'ਚ ਇੱਕ ਵੀ ਕਿਤੇ ਕਰਮਚਾਰੀ ਨੇ ਕ腐ਸ਼ਨ ਲੱਤੀ ਉਹਦੇ ਜ਼ਿੰਮੇਵਾਰ ਅਸੀਂ ਇਸ ਕਾਂਗਰਸ ਸਰਕਾਰ ਹੋਊਗੀ ਅਸੀਂ ਨੁਮਾਇੰਦੇ ਹੋਵਾਂਗੇ ਅਸੀਂ ਕਾਉਂਸਲਰ ਤੇ ਲੈ ਕੇ ਉੱਪਰ ਤੱਕ ਜੋ ਵੀ ਨੁਮਾਇੰਦਾ ਹੋਊਗਾ ਅਸੀਂ ਉਹਦੇ ਜ਼ਿੰਮੇਵਾਰ ਹੋਵਾਂਗੇ